ਵਚਨੀ ਵਸ ਸਿੱਖਾਂ ਦੇ ਵਿਆਹਾਂ ਦੇ ਵਿੱਚ ਤੁਸੀਂ ਬਹੁਤਿਆਂ ਪੈਲਸਾਂ ਦੇ ਵਿੱਚ ਜਦੋਂ ਵਿਆਹ ਤੇ ਕਿਤੇ ਜਾਂਦੇ ਹੋ ਨਾ ਤਾਂ ਉੱਥੇ ਵੇਖਦੇ ਹੋ ਕਿ ਕੁੜੀਆਂ ਕਈ ਵਾਰੀ ਸ਼ਰਾਬ ਸਰਵ ਕਰਦੀਆਂ ਬੀਟਰ ਬਣੀਆਂ ਹੁੰਦੀਆਂ ਕੁੜੀਆਂ ਸ਼ਰਾਬ ਵਰਤ ਆਉਂਦੀਆਂ ਵੇਖੀਆਂ ਜਿਨ੍ਹਾਂ ਨੇ ਸਿਰ ਮਾਰ ਕੇ ਹੰਗਾਰਾ ਪਾ ਦਿਓ ਇਵੇਂ ਹੀ ਆ ਨਾ ਜੀ ਮੈਂ ਆਨਾ ਕਿ ਅਸੀਂ ਕਦੇ ਉਸ ਧੀ ਦੀ ਮਜਬੂਰੀ ਨਹੀਂ ਤੱਕੀ ਖੌਰੇ ਉਹਦੇ ਸਿਰ ਦਾ ਸਾਈਂ ਹੈ ਨਹੀਂ ਖੌਰੇ ਉਹਦਾ ਭਰਾ ਹੈ ਨਹੀਂ ਖੌਰੇ ਉਹਦਾ ਪਿਓ ਹੈ ਨਹੀਂ ਉਹ ਪਤਾ ਨਹੀਂ ਕਿਹੜੀ ਮਜਬੂਰੀ ਵਿੱਚ ਤੁਹਾਡੇ ਅੱਗੇ ਸ਼ਰਾਬ ਚੱਕੀ ਫਿਰਦੀ ਹੈ ਤੇ ਸਾਡੇ ਉਥੇ ਚਟਿਆਂ ਦਾੜਿਆਂ ਵਾਲੇ ਬਜ਼ੁਰਗ ਉਹਦੀ ਟ੍ਰੇ ਦੇ ਵਿੱਚੋਂ ਉਹਦੀ ਥਾਲੀ ਦੇ ਵਿੱਚੋਂ ਗਲਾਸੀ ਚੱਕ ਕੇ ਪੀਂਦੇ ਨੇ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਉਸ ਵੇਲੇ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਅਸੀਂ ਬਾਜਾਂ ਵਾਲੇ ਬਾਪੂ ਦੇ ਸਿੱਖ ਹਾਂ ਤਾਂ ਉਦੇ ਵਰਗੀ ਰੱਬ ਨੇ ਪੋਤੀ ਦਿੱਤੀ ਐ ਉਦੇ ਵਰਗੀ ਧੀ ਦਿੱਤੀ ਐ ਉਦੇ ਵਰਗੀ ਦੋਤੀ ਦਿੱਤੀ ਐ ਪਿਆਰੇ ਸਿੱਖੋ ਨਹੀਂ ਪੈਂਦਾ ਸ਼ਗਨ ਵਿਆਹ ਦੇ ਵਿੱਚ ਤੇ ਨਾ ਪਾਇਓ ਕਦੇ ਇਦਾਂ ਦਾ ਕੰਮ ਕਰਦੀ ਕੋਈ ਧੀ ਧਿਆਣੀ ਮਿਲ ਜਾਵੇ ਨਾ ਤੁਹਾਨੂੰ ਇਹਨਾਂ ਪੈਲਸਾਂ ਵਿੱਚ 11500 ਰੁਪਇਆ ਉਹਦੇ ਹੱਥ 'ਚ ਦੇ ਕੇ